ਇਹ ਦੁੱਧ ਮੱਖਣ ਨਾਲ ਪਾਲੇ। ਹੱਸਦੇ ਗਾਉਂਦੇ ਟੱਪਦੇ, ਇਹ ਤਾਂ ਹੋ ਗਏ ਨੇ ਢੋਲ ਦੁਆਲੇ। ਬਾਹਲੀ ਸੋਹਣੀ ਤੂੰ, ਨੀ ਸੀਸਾਂ ਤੈਨੂੰ ਘੱਟ ਦੱਸਦਾ ਏ। ਬਾਹਲੀ ਸੋਹਣੀ ਤੂੰ। ਚੁਟਕੀ ਚੁਟਕੀ ਮਾਰ ਚੁਟਕੀ, ਚੁਟਕੀ ਚੁਟਕੀ ਮਾਰ ਚੁਟਕੀ ਨੀ ਤੋੜਿਆ ਕੇ ਬੇਨਤੀ ਗੁਜ਼ਾਰੇ, ਛੰਨਾ ਪਾਣੀ ਦਾ ਇੱਕ ਦੇ ਦੇ ਮੁਟਿਆਰੇ।
ਨੱਚਣੋਂ ਮਨ੍ਹਾ ਨਾ ਕਰੇ ਕੋਈ, ਅਸੀਂ ਕਰਨਾ ਸਿੱਖਿਆ ਪਿਆਰ ਨੱਚ ਕੇ। ਸਾਡੇ ਨੱਚਣ ਦੀ ਸਾਰ ਉਹ ਕੀ ਜਾਣਨ, ਜਿਨ੍ਹਾਂ ਵੇਖਿਆ ਨਹੀਂ ਇੱਕ ਵਾਰ ਨੱਚ ਕੇ। ਮੁੱਢੋਂ ਇਸ਼ਕ ਦੇ ਇਹੋ ਰਿਵਾਜ।
ਆਉਂਦੇ, ਆਸ਼ਿਕ ਸਦਾ ਮਨਾਉਂਦੇ ਯਾਰ ਨੱਚ ਕੇ। ਕੀ ਹੋਇਆ ਜੇ ਬੁੱਲ੍ਹੇ ਸ਼ਾਹ ਨੱਚਿਆ ਤੇ ਲੈਲਾ ਮਜਨੂ ਦਾ ਪਿਆ ਪਿਆਰ ਨੱਚ ਕੇ। ਉਹ ਤਨ ਮਨ ਧਨ ਕੁਰਬਾਨ ਦੇਸ਼ ਦੇ, ਆ ਕੇ ਪਾਉਂਦੇ ਲੁੱਡੀਆਂ ਜਵਾਨ ਦੇਸ਼ ਦੇ। ਉਹ ਤਨ ਮਨ ਧਨ ਕੁਰਬਾਨ ਦੇਸ਼ ਦੇ, ਤੇਰਿਆਂ ਤੋਂ ਡੁੱਲਦਾ ਸ਼ਬਾਬ ਹਾਣੀਆਂ, ਤੇਰਿਆਂ ਤੋਂ ਡੁੱਲਦਾ ਸ਼ਬਾਬ ਹਾਣੀਆਂ। ਇਹੋ ਸਾਡਾ, ਇਹੋ ਸਾਡਾ ਰੰਗਲਾ ਪੰਜਾਬ ਹਾਣੀਆਂ, ਇਹੋ ਸਾਡਾ ਰੰਗਲਾ ਪੰਜਾਬ ਹਾਣੀਆਂ, ਇਹੋ ਮੇਰਾ ਰੰਗਲਾ ਪੰਜਾਬ ਹਾਣੀਆਂ। ਓਏ ਹੱਸ ਕੇ ਮੇਰੀ ਤੁਹਾਡੀਆਂ।
ਸਰ, ਕੀ ਕਹਿਣਾ ਚਾਹੋਗੇ ਜੀ, 26 ਜਨਵਰੀ ਦੀਆਂ ਤਿਆਰੀਆਂ ਚੱਲ ਰਹੀਆਂ?
ਦੇਖੋ, 26 ਜਨਵਰੀ ਜਿਹੜਾ ਗਣਤੰਤਰ ਦਿਵਸ ਹੈ, ਉਹ ਬਠਿੰਡਾ ਵਿਖੇ ਬੜੇ ਧੂਮਧਾਮ ਨਾਲ ਮਨਾਇਆ ਜਾਏਗਾ। ਮਾਨਯੋਗ ਮੰਤਰੀ ਹਰਪਾਲ ਚੀਮਾ ਜੀ ਸਾਡੇ ਮੁੱਖ ਮਹਿਮਾਨ ਨੇ ਤੇ ਉਸ ਦਿਨ ਸਾਡੀ ਸਾਰੀ ਤਿਆਰੀਆਂ ਪੂਰੀ ਹੋ ਚੁੱਕੀਆਂ ਨੇ। ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਰਾ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਜਾ ਚੁੱਕਿਆ ਹੈ ਤੇ ਸਾਨੂੰ ਅਪੀਲ ਕਰਾਂਗੇ ਵੀ ਸਾਰੇ ਇਸ ਫੰਕਸ਼ਨ ਦੇ ਵਿੱਚ ਜ਼ਰੂਰ ਅਟੈਂਡ ਕਰਨ, ਸ਼ਾਮਿਲ ਹੋਣ ਤੇ ਬੜੇ ਧੂਮਧਾਮ ਨਾਲ ਮਨਾਈਏ ਆਪਾਂ।
ਐਤਕੀ ਜਿਹੜੇ ਪੀਟੀ ਸ਼ੋਅ ਸੀਗਾ, ਸ਼ਾਇਦ ਉਹ ਵੀ ਖਤਮ ਕਰ ਦਿੱਤਾ ਗਿਆ ਬੱਚਿਆਂ ਦਾ।
ਨਹੀਂ, ਇਹ ਤਾਂ ਕਲਚਰ ਪ੍ਰੋਗਰਾਮ ਹੁੰਦਾ ਜੀ, ਬੱਚੇ ਠੰਡ ਬੜੀ ਹੈ ਤੇ ਬੱਚਿਆਂ ਨੂੰ ਕਾਹਨੂੰ ਤਕਲੀਫ ਦੇਣੀ ਹੁੰਦੀ ਹੈ।
ਇੱਕ ਪਹਿਲੀ ਵਾਰ ਹੋ ਰਿਹਾ ਜੀ ਜਿਹੜਾ ਬਜ਼ੁਰਗਾਂ ਦਾ ਭੰਗੜਾ ਆ ਰਿਹਾ ਜੀ ਦੇਖਣ ਨੂੰ ਪਹਿਲੀ
ਇਹਦਾ ਕੋਈ ਦੇਖੋ, ਇਹ ਤਾਂ ਕਲਚਰ ਆਈਟਮਾਂ ਹੁੰਦੀਆਂ, ਜਿਹੜੀ ਵਧੀਆ ਲੱਗਦੀ ਹੈ। ਸਾਨੂੰ ਹੁੰਦਾ ਵੀ ਜਿਹੜਾ ਸਭ ਤੋਂ ਵਧੀਆ ਪਰਫਾਰਮੈਂਸ ਹੋਵੇ, ਉਹ ਆਪਾਂ ਆਪਣੇ ਜ਼ਿਲ੍ਹੇ ਦੀ ਮਾਨਯੋਗ ਮੁੱਖ ਮਹਿਮਾਨ ਸਾਹਿਬ ਨੂੰ ਦਿਖਾਈਏ। ਇਹਦੇ 'ਚ ਕੋਈ ਹਾਰਡ ਐਂਡ ਫਾਸਟ ਰੂਲ ਨਹੀਂ ਹੁੰਦਾ।
ਹਾਂਜੀ, ਅੱਜ ਗਣਤੰਤਰ ਦਿਵਸ ਦਾ ਜੋ ਫੁੱਲ ਡਰੈਸ ਰਿਹਰਸਲ ਅੱਜ ਇੱਥੇ ਅਸੀਂ, ਮੈਂ ਤੇ ਡੀਸੀ ਸਾਹਿਬ ਇੱਥੇ ਪਹੁੰਚੇ ਸੀਗੇ ਤੇ ਆ ਪੂਰਾ ਫੁੱਲ ਡਰੈਸ ਰਿਹਰਸਲ ਅਸੀਂ ਅੱਜ ਕਰਾਇਆ ਹੈਗਾ। ਇਹਦੇ ਨਾਲ ਨਾਲ ਹੀ ਬਠਿੰਡਾ ਪੁਲਿਸ ਵੱਲੋਂ ਜੋ ਸੁਰੱਖਿਆ ਦੇ ਇੰਤਜ਼ਾਮਾਤ ਨੇ, ਉਹ ਪੁਖਤਾ ਤੌਰ 'ਤੇ ਕੀਤੇ ਗਏ ਹੈ। ਲਗਾਤਾਰ ਸਾਡੇ ਚੈਕਿੰਗ ਤੇ ਜੋ ਕਰਾਊਡਡ ਪਲੇਸਿਸ ਹੁੰਦੀਆਂ ਨੇ, ਮਾਰਕੀਟ ਪਲੇਸਿਸ ਹੈ, ਹੋਟਲਸ ਵਗੈਰਾ ਦੀ ਚੈਕਿੰਗ, ਟੈਨੈਂਟ ਵੈਰੀਫਿਕੇਸ਼ਨ ਦੀ ਸਾਡੀ ਲਗਾਤਾਰ ਮੁਹਿੰਮ ਜਾਰੀ ਹੈ ਤੇ ਇਹਦੇ ਨਾਲ ਨਾਲ ਹੀ ਸਪੈਸ਼ਲ ਨਾਕਾਬੰਦੀ ਗਣਤੰਤਰ ਦਿਵਸ ਨੂੰ ਦੇਖਦੇ ਹੋਏ ਉਹ ਸਾਡੇ ਵੱਲੋਂ ਕੀਤੀ ਗਈ ਹੈ। ਇਹਦੇ ਨਾਲ ਨਾਲ ਹੀ ਪੈਟਰੋਲਿੰਗ, ਪੀਸੀਆਰਸ ਨੂੰ ਲੈ ਕੇ ਪੈਟਰੋਲਿੰਗ ਵਹੀਕਲਸ, ਪੈਟਰੋਲਿੰਗ ਦੇ ਬਾਈਕਸ ਵਗੈਰਾ ਨੂੰ ਯੂਜ਼ ਕਰਦੇ ਹੋਏ ਅਸੀਂ ਏਰੀਆ ਦੇ ਵਿੱਚ ਪੁਲਿਸ ਦੀ ਵਿਜ਼ਿਬਿਲਿਟੀ ਵੀ ਵਧਾਈ ਹੈ ਤੇ ਪੁਲਿਸ ਦੀ ਪ੍ਰੈਜ਼ੈਂਸ ਵੀ ਵਧਾਈ ਹੋਈ ਹੈ ਤੇ ਤਕਰੀਬਨ ਸਾਡੇ 900 ਕੇ ਤਕਰੀਬਨ ਫੋਰਸ ਜੋ ਹੈ ਇਸ ਤਰੀਕੇ ਦੇ ਜੋ ਸਿਕਿਉਰਿਟੀ ਦੇ ਮੈਜਰਸ ਹੈ, ਇਹਨਾਂ ਦੇ ਵਿੱਚ ਲੱਗੀ ਹੋਈ ਹੈ। ਇਹਦੇ ਨਾਲ ਨਾਲ ਹੀ ਅਸੀਂ ਲੋਕਾਂ ਤੋਂ ਵੀ ਅਪੀਲ ਕਰਦੇ ਹਾਂ ਕਿ ਪੁਲਿਸ ਦਾ ਸਾਥ ਦੇ ਤੇ ਜਦੋਂ ਵੀ ਸਿਕਿਉਰਿਟੀ ਦਾ ਕੁਝ ਇੱਦਾਂ ਦਾ ਮੈਜਰ ਹੁੰਦਾ ਹੈਗਾ, ਇਹਦੇ ਨਾਲ ਇਹਦੇ ਵਿੱਚ ਆਪਣਾ ਸਹਿਯੋਗ ਦੇਣ। ਲੋਕਾਂ ਦੀ ਮਦਦ ਦੇ ਨਾਲ ਅਸੀਂ ਪ੍ਰੋਪਰ ਜੋ ਸਿਕਿਉਰਿਟੀ ਹੈ, ਇਹਨੂੰ ਮੇਨਟੇਨ ਕਰ ਪਾਉਂਦੇ ਹਾਂ। ਤੇ ਅਗਰ ਕਿਤੇ ਵੀ ਕਿਸੇ ਪਰਸਨ ਨੂੰ ਕੋਈ ਅਨਆਇਡੈਂਟੀਫਾਈਡ ਆਬਜੈਕਟ, ਕੁਝ ਅਣਪਛਾਤਾ ਵਿਅਕਤੀ ਜਾਂ ਕੁਝ ਇੱਦਾਂ ਦਾ ਇਨਸੀਡੈਂਟ ਉਹਨਾਂ ਦੇ ਧਿਆਨ ਚ ਆਉਂਦਾ ਹੈ ਜੋ ਸ਼ੱਕੀ ਲੱਗਦਾ ਹੈਗਾ, ਤੇ ਇਮੀਡੀਏਟਲੀ ਆਪਣੇ ਲੋਕਲ ਪੁਲਿਸ ਦੇ ਧਿਆਨ 'ਚ ਲੈ ਕੇ ਆਏ, ਅਸੀਂ ਉਹਨੂੰ ਵੈਰੀਫਾਈ ਕਰਕੇ ਉਹਦੇ ਉੱਪਰ ਅਗਰ ਕੁਝ ਐਕਸ਼ਨ ਬਣਦਾ ਹੋਏਗਾ ਤਾਂ ਅਸੀਂ ਐਕਸ਼ਨ ਲੇਂਗੇ। ਤੇ ਗਣਤੰਤਰ ਦਿਵਸ ਨੂੰ ਅਸੀਂ ਫੁੱਲੀ ਸਿਕਿਉਰ ਤੇ ਇਨਸੀਡੈਂਟ ਫ੍ਰੀ ਬਣਾਉਣ ਦਾ ਸਾਡਾ ਪ੍ਰਯਾਸ ਰਹੇਗਾ ਤੇ ਉਹਨੂੰ ਅਸੀਂ ਕਰਾਂਗੇ। ਤੇ ਇਹਦੇ ਨਾਲ ਨਾਲ ਹੀ ਜੋ ਪੰਜਾਬ ਪੁਲਿਸ ਦੀ ਆਰਗੇਨਾਈਜ਼ ਕ੍ਰਾਈਮ ਦੇ ਅਗੇਂਸਟ ਮੁਹਿੰਮ ਹੈ, ਉਹ ਵੀ ਲਗਾਤਾਰ ਜਾਰੀ ਰਹੇਗੀ ਤੇ ਗਣਤੰਤਰ ਦਿਵਸ ਦੇ ਮੌਕੇ ਤੇ ਵੀ ਅਸੀਂ ਉਸ ਮੁਹਿੰਮ ਨੂੰ ਲਗਾਤਾਰ ਜਾਰੀ ਰੱਖਦੇ ਹੋਏ ਸਿਕਿਉਰਿਟੀ ਮੈਜਰਸ ਇਨ ਪਲੇਸ ਰੱਖੇ ਹੋਏ।
ਮੈਮ, ਕੁਝ ਜਥੇਬੰਦੀਆਂ ਵੱਲੋਂ ਨਾ ਵਿਰੋਧ ਕਰਨ ਦਾ ਉਹ ਆਇਆ।
ਜੀ देखिए, ਸਾਰਾ ਦਾ ਸਾਰਾ ਮਤਲਬ ਸਿਕਿਉਰਿਟੀ ਮੈਜਰਸ ਇਨ ਪਲੇਸ ਹੈ ਤੇ ਲਾਅ ਐਂਡ ਆਰਡਰ ਨੂੰ ਮੇਨਟੇਨ ਅਸੀਂ 100% ਤਰੀਕੇ ਨਾਲ ਕਰਾਂਗੇ।